ਮੈਂ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, ਪੰਜਾਬ roadways Punbus P R T C contract worker union. ਸੋ ਸਾਡਾ ਅੱਜ ਦਾ ਮਸਲਾ ਇਹ ਹੈ ਕਿ ਇੱਕ ਕਾਰ ਚਾਲਕ ਵੱਲੋਂ ਜਿਹੜਾ ਫਿਰੋਜ਼ਪੁਰ ਸ਼ਹਿਰ ਤੋਂ ਛਾਉਣੀ ਨੂੰ ਬੱਸ ਦਾ ਰੋਡ ਜਾਂਦਾ ਵਾ, ਜਿਹੜਾ ਜੇਲ੍ਹ ਦੇ ਬੈਕ ਸਾਈਡ ਆ, ਬਾਗੀ ਹਸਪੀਟਲ ਦੇ ਸਾਹਮਣੇ ਕਾਰ ਚਾਲਕ ਜਿਹਦੀ ਕਾਰ ਦਾ ਨੰਬਰ ਬੀ ਬੀ ਜ਼ੀਰੋ ਪੰਜ ਏ ਬੀ ਗਿਆਰਾਂ ਇੱਕੀ ਆ, ਕਾਰ ਬੱਸ ਦੇ ਅੱਗੇ ਲਾ ਕੇ ਬੱਸ ਦਾ ਰੋਡ ਬਲੌਕ ਕੀਤਾ ਗਿਆ। ਜਦ ਕਿ ਇਸੇ ਕਾਰ ਚਾਲਕ ਵੱਲੋਂ ਅੱਗੇ ਵੀ ਦੋ ਵਾਰ ਪਹਿਲਾਂ ਬੱਸਾਂ ਦਾ ਰੋਡ ਬਲੌਕ ਕਰਕੇ ਬੱਸਾਂ ਨੂੰ ਰੋਕ ਕੇ ਡਰਾਈਵਰਾਂ ਨੂੰ ਜਲੀਲ ਕੀਤਾ ਜਾਂਦਾ ਕਿ ਤੁਹਾਨੂੰ ਇਸ ਰੋਡ ਥਾਣੀ ਲੰਘਣ ਨਹੀਂ ਦੇਣਾ, ਇਹ ਰੋਡ ਬੱਸਾਂ ਵਾਸਤੇ ਨਹੀਂ ਗਾ। ਅੱਜ ਵੀ ਇਹੀ ਕਾਰਵਾਈ ਕੀਤੀ ਗਈ ਕਿ ਬੱਸ ਨੂੰ ਰੋਕ ਕੇ ਡਰਾਈਵਰ ਨੂੰ ਜਲੀਲ ਕੀਤਾ ਗਿਆ, ਉਹਦੇ ਗਲ ਪੈਣ ਦੀ ਕੋਸ਼ਿਸ਼ ਕੀਤੀ ਗਈ ਤੇ ਬੱਸ ਨੂੰ ਉੱਥੇ ਹੀ ਰੋਕ ਲਿਆ। ਉਸ ਤੋਂ ਬਾਅਦ ਜਿਹੜੀਆਂ ਦੂਸਰੀਆਂ ਬੱਸਾਂ ਸੀ, ਉਹਨਾਂ ਦਾ ਵੀ ਰੋਡ ਬਲੌਕ ਕੀਤਾ। ਲਗਭਗ ਸਾਡੇ ਤੀਹ ਤੋਂ ਪੈਂਤੀ ਟਾਈਮ ਹੈ ਜਿਹੜੇ ਹੁਣ ਤੱਕ ਮਿਸ ਹੋ ਚੁੱਕੇ ਆ। ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚ ਚੁੱਕੀ ਹੈ। ਅਸੀਂ ਪੁਲਿਸ ਨੂੰ ਕਹਿ ਰਹੇ ਹਾਂ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਉਹਨਾਂ ਨੂੰ ਪੁਲਿਸ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਉਸ ਕਰਮਚਾਰੀ ਦਾ ਵੀ ਪਤਾ ਵੀ ਕਿਹੜਾ ਕਰਮਚਾਰੀ ਕਾਰ ਚਲਾ ਰਿਹਾ ਸੀ, ਕਿਹੜਾ ਕਾਰ ਚਾਲਕ ਆ, ਪਰੰਤੂ ਪੁਲਿਸ ਉਹਦੇ ਤੇ ਕਾਰਵਾਈ ਨਹੀਂ ਕਰ ਰਹੀ, ਜਿਸ ਵਜ੍ਹਾ ਨਾਲ ਸਾਨੂੰ ਮਜਬੂਰੀ ਸ਼ਹਿਰ ਦੇ ਜਿਹੜੇ ਦੂਸਰੇ ਰੋਡ ਆ ਉਹ ਬਲੌਕ ਕਰਨੇ ਪੈ ਰਹੇ ਆ। ਅਸੀਂ ਹੁਣ ਜੇਲ੍ਹ ਦੇ ਬੈਕ ਸਾਈਡ ਜਿਹੜਾ ਮੇਨ ਰੋਡ ਫਿਰੋਜ਼ਪੁਰ ਕੈਂਟ ਤੋਂ ਸ਼ਹਿਰ ਨੂੰ ਜਾ ਰਿਹਾ, ਉਸ ਰੋਡ ਨੂੰ ਬਲੌਕ ਕੀਤਾ। ਉਸ ਤੋਂ ਬਾਅਦ ਜਿਹੜਾ ਫਾਜ਼ਿਲਕਾ ਤੋਂ ਰੋਡ ਆ ਰਿਹਾ ਕਿਲੇ ਵਾਲੇ ਚੌਂਕ ਵਾਲਾ, ਉਹ ਬਲੌਕ ਕਰਾਂਗੇ। ਉਸ ਤੋਂ ਬਾਅਦ ਸੱਤ ਨੰਬਰ ਚੌਂਕ ਬਲੌਕ ਕਰਾਂਗੇ।
ਕੀ ਚਾਰ ਕਾਰ
ਸਾਰੇ ਰੋਡ ਬਲੌਕ ਕਰਨ ਲਈ ਸਾਡੀ ਮਜਬੂਰੀ ਆ ਤੇ ਕਾਰ ਚਾਲਕ ਦੇ ਉੱਤੇ ਜਿਹੜੀ ਆ ਉਹ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰੀ ਗੱਡੀ ਨੂੰ ਰੋਕਣ ਦਾ, ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦਾ, ਉਹ ਸਾਰੀਆਂ ਧਾਰਾਵਾਂ ਲੱਗ ਕੇ ਕਾਰ ਚਾਲਕ ਦੇ ਉੱਤੇ ਤੁਰੰਤ ਜਿਹੜੀ ਆ ਐਫ ਆਈ ਆਰ ਦਰਜ ਹੋਵੇ। ਉਨੀ ਦੇਰ ਤੱਕ ਰੋਡ ਬਲੌਕ ਰਹਿਣਗੇ।
ਕੀ ਕਾਰ ਚਾਲਕ ਮੌਕੇ ਤੇ ਫਰਾਰ ਹੈ?
ਬਿਲਕੁਲ ਜੀ, ਕਾਰ ਚਾਲਕ ਜਦੋਂ ਸਾਡੇ ਕਰਮਚਾਰੀ ਆ ਗਏ ਤੇ ਪੁਲਿਸ ਕਰਮਚਾਰੀ ਆ ਗਏ, ਕਾਰ ਚਾਲਕ ਨੂੰ ਪੁਲਿਸ ਕਰਮਚਾਰੀਆਂ ਨੇ ਉੱਥੋਂ ਭਜਾ ਦਿੱਤਾ। ਕਾਰ ਚਾਲਕ ਉੱਥੋਂ ਮੌਕੇ ਤੋਂ ਫਰਾਰ ਹੈ। ਇਕੱਲੀ ਕਾਰ ਉਹਦੀ ਖੜੀ ਹੋਈ ਆ। ਉਹ ਕਾਰ ਵੀ ਬੱਸਾਂ ਦੇ ਵਿਚਾਲੇ ਹੋਣ ਕਰਕੇ ਖੜੀ ਹੋ ਗਈ, ਕਿਉਂਕਿ ਦੋਨੋਂ ਸਾਈਡ ਤੋਂ ਰੋਡ ਬਲੌਕ ਹੋ ਗਿਆ, ਬੱਸਾਂ ਰੁਕੀਆਂ, ਇਸ ਕਰਕੇ ਕਾਰ ਖੜੀ ਹੋਈ ਤਾਂ ਕਾਰ ਚਾਲਕ ਆਪਣੀ ਕਾਰ ਵੀ ਭਜਾ ਕੇ ਸ਼ਾਇਦ ਲੈ ਜਾਂਦਾ।
ਜੇ ਕਾਰ ਚਾਲਕ ਦੇ ਕਾਰਵਾਈ ਨਹੀਂ ਹੁੰਦੀ ਤੇ ਅਗ- ਅਗਲੇਰੀ ਕਾਰਵਾਈ ਤੁਹਾਡੀ ਕੀ ਹੋਏਗੀ?
ਅਗਲੀ ਕਾਰਵਾਈ ਤੁਰੰਤ ਜਿਹੜੇ ਰੋਡ ਆ ਪੂਰੇ ਫਿਰੋਜ਼ਪੁਰ ਦੇ ਬਲੌਕ ਕਰਾਂਗੇ। ਜੇਕਰ ਫਿਰ ਵੀ ਕਾਰਵਾਈ ਨਾ ਹੋਈ ਤੇ ਅਸੀਂ ਆਪਣੀ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਰੋਡ ਬਲੌਕ ਕਰਨ ਲਈ ਵੀ ਮਜਬੂਰ ਹੋਵਾਂਗੇ। ਤੁਰੰਤ ਕਾਰਵਾਈ ਦੀ ਮੰਗ ਕਰ ਰਹੇ ਹਾਂ। ਐਫ ਆਈ ਆਰ ਦਰਜ ਹੋਵੇ, ਸਾਰੀਆਂ ਧਾਰਾਵਾਂ ਲੱਗਣ, ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦੀਆਂ, ਸਰਕਾਰੀ ਡਿਊਟੀ ਤੇ ਮੁਲਾਜ਼ਮ ਨਾਲ ਧਮਕਾਉਣ ਤੇ ਉਹਦੇ ਨਾਲ ਜਿਹੜੀ ਆ ਮਾੜੀ ਕੁੱਟ ਵਿਵਹਾਰ ਕੀਤਾ ਗਿਆ ਤੇ ਮਾੜਾ ਵਿਵਹਾਰ ਕੀਤਾ ਗਿਆ, ਉਹ ਸਾਰੀਆਂ ਕਾਰਵਾਈ।
ਆਪਣੀਆਂ ਬੱਸਾਂ ਤਾਂ ਸਿੱਧੀਆਂ ਜਾਂਦੀਆਂ।
ਆਪਣੀ ਬੱਸਾਂ ਸਿੱਧੀਆਂ ਮੇਨ ਰੋਡ ਤੇ ਹੀ ਜਾਂਦੀਆਂ, ਜਿਹੜਾ ਰੋਡ ਡੀਸੀ ਸਾਹਿਬ ਵੱਲੋਂ ਦਿੱਤਾ ਗਿਆ ਸਾਨੂੰ, ਅਸੀਂ ਉਸੇ ਰੋਡ ਤੋਂ ਹੀ ਜਾ ਰਹੇ ਸੀ।
ਹਾਂ ਹਾਂ ਹਾਂ
ਉਸੇ ਰੋਡ ਤੇ ਉਹ ਕਾਰ ਚਾਲਕ ਨੇ ਕਾਰ ਲਾ ਕੇ ਸਾਡਾ ਰੋਡ ਬਲੌਕ ਕਰਕੇ ਡਰਾਈਵਰ ਦੇ ਗਲ ਪਿਆ ਵਾ। ਜੇ ਪੁਲਿਸ ਨੂੰ ਕਿਹਾ ਕਾਰਵਾਈ ਕਰੋ ਤੇ ਪੁਲਿਸ ਅੱਗੋਂ ਕਾਰਵਾਈ ਕਰਨ ਤੋਂ ਆਨਾਕਾਨੀ ਕਰਦੀ, ਉਹਨੂੰ ਮੌਕੇ ਤੋਂ ਭਜਾ ਦਿੱਤਾ ਕਰਮਚਾਰੀ ਜਿਹੜਾ ਕਾਰ ਚਾਲਕ। ਹੁਣ ਅਸੀਂ ਵੀ ਉਹਨਾਂ ਨੂੰ ਕਿਹਾ ਕਿ ਜਨਾਬ ਤੁਸੀਂ ਕਾਰਵਾਈ ਕਰੋ, ਉਹਦੀ ਕਾਰ ਨੰਬਰ ਤੁਹਾਡੇ ਕੋਲ ਨਾ ਹੁੰਦੇ ਤੇ ਤੁਸੀਂ ਐਫ ਆਈ ਆਰ ਕੱਟੋ, ਅਸੀਂ ਸਾਰਾ ਖੋਲ੍ਹਦੇ ਹਾਂ। ਕਹਿੰਦੇ ਨਹੀਂ, ਅਸੀਂ ਤੁਸੀਂ ਇਹ ਰੋਡ ਖੋਲੋ, ਸਾਡਾ ਤਾਂ ਅਸੀਂ ਕਾਰਵਾਈ ਬਾਅਦ 'ਚ ਉੱਤੋਂ ਅਧਿਕਾਰੀ ਕਹਿਣਗੇ ਤੇ ਕਰਾਂਗੇ। ਤਾਂ ਅਸੀਂ ਹੁਣ ਜਨਾਬ ਸਰਕਾਰੀ ਮੁਲਾਜ਼ਮ ਅਸੀਂ ਕਿੱਧਰ ਕਿੱਧਰ, ਅਸੀਂ ਤਾਂ ਆਪਦੀ ਡਿਊਟੀ ਕਰਨੀ। ਇਕੱਲਾ ਮੁਲਾਜ਼ਮ ਉਹਨਾਂ ਨੂੰ ਕਾਰ ਵਾਲਾ ਜਦੋਂ ਮਰਜ਼ੀ ਫੜ ਕੇ ਲਾਹ ਕੇ ਕੱਲ੍ਹ ਨੂੰ ਥੱਪੜੇ ਮਾਰ ਦੂਗਾ।
ਕੋਈ ਕੋਈ ਗੱਲ ਨਹੀਂ, ਆਪਾਂ ਜਿਹੜੀ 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 ਧਿਰ ਦੀ ਗਲਤੀ ਹੋਊਗੀ, ਆਪਾਂ ਇਨਕੁਆਇਰੀ ਕਰਾ ਲੈਂਦੇ ਆ। ਪਰ ਤੁਸੀਂ ਆਹ ਦੇਖੋ, ਲੋਕ ਬੜੇ ਖੱਜਲ।
ਰੋਡ ਬੰਦ ਕੀਤਾ ਹੈ, ਕੀ ਕਹਿਣਾ ਚਾਹੁੰਦੇ ਸਰ?
ਮੈਂ ਤਾਂ ਇਹਨਾਂ ਨੂੰ ਰਿਕੁਐਸਟ ਕਰਨ ਆਇਆ ਵੀ ਬੱਸਾਂ ਚਲਾਓ, ਜਿਹੜੀ ਧਿਰ ਦੀ ਵੀ ਗਲਤੀ ਹੋਊਗੀ, ਪੁਲਿਸ ਆਪਣੀ ਕਾਰਵਾਈ ਕਰੂਗੀ।
ਜਨਤਾ ਦਾ ਕੀ ਦੋਸ਼? ਆਮ ਜਨਤਾ ਖਰਾਬ ਹੋ ਰਹੀ ਹੈ। ਆ ਧੁੱਪੇ ਸਾਰੇ ਨਿੱਕੇ ਨਿੱਕੇ ਬੱਚੇ, ਸਾਡਾ ਕੀ ਦੋਸ਼ ਹੈ?
ਘੇਰੋ ਦਫ਼ਤਰ ਘੇਰੋ, ਡੀਸੀ ਦਫ਼ਤਰ ਘੇਰੋ, ਐਸਐਸਪੀ ਦਫ਼ਤਰ ਘੇਰੋ, ਜੇ ਘੇਰਦਾ ਤਾਂ ਇਸ ਤਰ੍ਹਾਂ ਲੋਕਾਂ ਲੋਕ ਸਾਨੂੰ ਆ ਵੇਖ ਲਓ, ਤੁਹਾਡੇ ਸਾਹਮਣੇ ਸਰ ਖਰਾਬ ਹੋ ਰਿਹਾ, ਛੋਟੇ ਛੋਟੇ ਬੱਚੇ ਆ ਧੁੱਪੇ ਸੜਦੇ ਨੇ।
ਬਾਬਾ, ਕੀ ਕੀ ਪ੍ਰੋਬਲਮ ਆ ਰਹੀ ਤੁਹਾਨੂੰ?
ਅੱਧੇ ਘੰਟੇ ਤੋਂ ਘੁੰਮੀ ਜਾਂਦੇ ਆ, ਕਦੀ ਉੱਧਰ ਲੈ ਜਾਂਦਾ ਆਟੋ ਵਾਲਾ, ਕਦੀ ਕਿੱਧਰ ਲੈ ਜਾਂਦਾ।
ਸਾਡਾ ਕੀ ਸਾਡਾ ਕੀ ਦੋਸ਼? ਹਾਂ, ਕਦੀ ਕਿੱਧਰ ਜਾਂਦੇ, ਕਦੀ ਕਿੱਧਰ ਜਾਂਦੇ, ਧੱਕੇ ਖਾਂਦੇ ਫਿਰਦੇ ਆ।